ਚਵਰ ਸਤਰ ਤਖਤ ਦੇ ਮਾਲਕ, ਬਾਲੀ ਕੁਲ ਆਲਮ, ਸਾਹੇ ਸੈਨ ਸਾਹਾ, ਦੀਨ ਦੁਨੀਆ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅਤੇ ਪਵਿੱਤਰ ਗੋਦ ਦੇ ਵਿੱਚ ਜੁੜ ਬੈਠੇ ਸਤ ਸੰਗੀ ਜਨੋ, ਸੁਭਾਗੇ ਸਮੇਂ ਦਾ ਅੰਮ੍ਰਿਤ ਵੇਲੇ ਤੋਂ ਲਾਹਾ ਲੈ ਰਹੇ ਸਾਂ, ਜਿੱਥੇ ਅੱਜ ਆਪ ਜੀ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰ ਰਹੇ ਹੋ। ਅੱਜ ਮਹਾਨ ਪ੍ਰਕਾਸ਼ ਉਤਸਵ ਭਗਤ ਨਾਮਦੇਵ ਜੀ ਦਾ ਹੈ। ਪੰਦਰਾਂ ਭਗਤਾਂ ਦੇ ਵਿੱਚੋਂ ਸਤਿਕਾਰਯੋਗ ਭਗਤ ਬਾਬਾ ਨਾਮਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਸਰਬੱਤ ਸੰਗਤਾਂ ਨੂੰ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਮੁਬਾਰਕਾਂ। ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਉਪਦੇਸ਼ ਸੁਣ ਰਹੇ ਸਾਂ। ਇਹ ਪਾਵਨ ਵਚਨ ਪੰਜਵੇਂ ਗੁਰਦੇਵ ਗੁਰੂ ਅਰਜਨ ਸਾਹਿਬ ਜੀ ਦੀ ਰਸਨਾ ਤੋਂ ਟੋਡੀ ਰਾਗ ਦੇ ਵਿੱਚ ਉਚਾਰਨ ਕੀਤਾ ਗਿਆ। ਇਹ ਪਾਵਨ ਵਚਨ ਸਤਿਗੁਰਾਂ ਦੇ ਪਾਵਨ ਅੰਗ ਸੱਤ ਸੌ ਗਿਆਰਾਂ ਉੱਪਰ ਅੰਕਤ ਹੈ। ਮਨ ਬਿਰਤੀਆਂ ਨੂੰ ਇਕਾਗਰ ਕਰਕੇ ਇਸ ਪਾਵਨ ਵਚਨ ਉਪਦੇਸ਼ ਦੇ ਨਾਲ ਜੁੜਨ ਦਾ ਯਤਨ ਕਰੀਏ। ਸਾਹਿਬ ਜੀ ਫਰਮਾਨ ਕਰ ਰਹੇ ਨੇ, ਸ਼ਬਦ ਉਚਾਰਨ ਤੋਂ ਪਹਿਲਾਂ ਮੰਗਲ ਉਚਾਰੇ ਆ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਜੋ ਪੂਰੀ ਹਿਊਮੈਨਿਟੀ ਦੇ ਵਿੱਚ, ਪੂਰੀ ਲੋਕਾਈ ਦੇ ਵਿੱਚ ਮੌਜੂਦ ਹੈ। ਉਹ ਜਿਹੜਾ ਇੱਕ ਹੈ, ਮਹਾਰਾਜ ਜੀ ਕਹਿੰਦੇ ਗੁਰੂ ਦੀ ਕਿਰਪਾ ਦੁਆਰਾ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਸਾਦ ਦਾ ਅਰਥ ਹੈ ਕਿਰਪਾ। ਜਦੋਂ ਗੁਰੂ ਦੀ ਕਿਰਪਾ ਵਰਤਦੀ ਹੈ ਤੇ ਰੱਬ ਜੀ ਦੀ ਪ੍ਰਾਪਤੀ ਹੁੰਦੀ ਹੈ।
ਪੰਜਵੇਂ ਗੁਰਦੇਵ ਵਚਨ ਕੀ ਕਰ ਰਹੇ ਨੇ? ਸੰਤਨ ਅਵਰ ਨ ਕਾਹੂ ਜਾਨੀ। ਜਿਹੜੇ ਰੱਬ ਦੀ ਬੰਦਗੀ ਦੇ ਵਿੱਚ ਜੁੜੇ ਹੋਏ ਨੇ, ਪੰਜਵੇਂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦਾ ਵਚਨ ਹੈ, ਜਿਹੜੇ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਉਹ ਹਰੀ ਤੋਂ ਬਿਨਾਂ, ਪਰਮਾਤਮਾ ਤੋਂ ਬਗੈਰ ਹੋਰ ਕਿਸੇ ਨੂੰ ਜਾਣਦੇ ਨਹੀਂ। ਬੋਲੋ ਸਤਨਾਮ। ਰੱਬ ਦੇ ਵਿੱਚ ਅਭੇਦ ਹੋਏ ਸੰਤ ਜਨ ਸਤਸੰਗੀ, ਪਰਮੇਸ਼ਰ ਦੀ ਬੰਦਗੀ ਕਰਨ ਵਾਲੇ, ਮਾਲਕ ਨੂੰ ਆਰਾਧਨ ਵਾਲੇ, ਉਹਦੀ ਸੋਭਾ ਵਡਿਆਈ ਕਰਨ ਵਾਲੇ, ਪਾਤਸ਼ਾਹ ਜੀ ਕਹਿੰਦੇ ਅਵਰ ਨਾ ਕਾਹੂ ਜਾਣੀ, ਉਹ ਹੋਰ ਨਹੀਂ ਕਿਸੇ ਨੂੰ ਜਾਣਦੇ। ਉਹ ਕੇਵਲ ਉਹਨਾਂ ਦਾ ਪ੍ਰੇਮ, ਭਗਤੀ, ਬੰਦਗੀ, ਸ਼ੋਭਾ ਵਡਿਆਈ ਇੱਕ ਅਕਾਲ ਦੀ ਕਰਦੇ ਨੇ। ਉਹਨਾਂ ਦਾ ਜੀਵਨ ਆਮ ਸੰਸਾਰੀ ਜੀਵਾਂ ਵਰਗਾ ਨਹੀਂ ਹੁੰਦਾ। ਆਪਾਂ ਤੇ ਸੱਚ ਕਰਕੇ ਜਾਣੇ, ਜਿਹੜੇ ਸੰਸਾਰ ਦੇ ਜੀਵਨ ਨੇ, ਉਹਨਾਂ ਦੀ ਮਨ ਬਿਰਤੀ ਤਾਂ ਬੜੇ ਪਾਸੇ ਘੁੰਮਦੀ ਹੈ, ਬੜੇ ਪਾਸੇ ਖਿਆਲ ਜਾਂਦੇ ਨੇ। ਜਿਨ੍ਹਾਂ ਨੇ ਉਹਦੀ ਆਰਾਧਨਾ ਕੀਤੀ, ਉਹ ਭਾਵੇਂ ਕਿਸੇ ਮਤ ਦੇ ਨੇ, ਉਹਨਾਂ ਨੇ ਇੱਕ ਨੂੰ ਆਰਾਧਿਆ। ਉਹ ਚਾਹੇ ਭਗਤ ਕਬੀਰ ਜੀ ਦੀ ਗੱਲ ਕਰ ਲਓ, ਚਾਹੇ ਸਾਈਂ ਮੀਆਂ ਮੀਰ ਜੀ ਦੀ ਗੱਲ ਕਰ ਲਓ। ਦੇਖੋ ਮਤ ਤੇ ਮੁਸਲਮਾਨ ਹੈ ਨਾ, ਪਰ ਸਿੱਖ ਗੁਰੂ ਨਾਨਕ ਦਾ ਹੈ। ਬੋਲੋ ਸਤਨਾਮ। ਚਾਹੇ ਬਾਬਾ ਫਰੀਦ ਜੀ ਦੀ ਗੱਲ ਕਰ ਲਓ, ਮਤ ਤੇ ਮੁਸਲਮਾਨ ਹੈ, ਪਰ ਮਤ ਇੱਕ ਹੈ, ਇੱਕ ਪਰਮਾਤਮਾ ਦੀ ਆਰਾਧਨਾ ਕਰ ਰਹੇ ਨੇ। ਭਗਤ ਬੀਣੀ ਜੀ ਦੀ ਗੱਲ ਕਰ ਲਓ, ਮਤ ਤੇ ਹਿੰਦੂ ਹੈ ਨਾ, ਪਰ ਆਰਾਧਨਾ ਇੱਕ ਦੀ ਕੀਤੀ ਹੈ। ਅੱਜ ਬਾਬਾ ਨਾਮਦੇਵ ਜੀ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹਨ। ਕੋਨੇ ਕੋਨੇ ਦੇ ਉੱਤੇ, ਜਗ੍ਹਾ ਜਗ੍ਹਾ ਦੇ ਉੱਤੇ ਬਾਬਾ ਨਾਮਦੇਵ ਜੀ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ। ਪਰ ਬਾਬਾ ਨਾਮਦੇਵ ਜੀ ਦੇ ਜੇ ਜੀਵਨ ਦੀ ਗੱਲ ਕਰੀਏ, ਬਾਬਾ ਨਾਮਦੇਵ ਜੀ ਬੇਪਰਵਾਹ ਸਨ। ਬਾਬਾ ਨਾਮਦੇਵ ਜੀ ਇੱਕ ਪਰਮਾਤਮਾ ਦੇ ਵਿੱਚ, ਪਰਮੇਸ਼ਰ ਦੇ ਵਿੱਚ ਲੀਨ ਸਨ। ਤੇ ਐਵੇਂ ਥੋੜੀ ਗੁਰੂ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਨੇ ਮੋਹਰ ਲਾ ਦਿੱਤੀ, ਗੋਬਿੰਦ ਗੋਬਿੰਦ ਨਾਮ ਦਿਓ ਮਨ ਲੀਣਾ। ਪਰਮਾਤਮਾ ਦੇ ਵਿੱਚ ਮਨ ਲੀਨ ਹੈ। ਮਹਾਰਾਜ ਕਹਿੰਦੇ ਆੜ ਦਾਮ ਕੋ ਛੀਪਰੋ ਹੋਇਓ ਲਖੀਣਾ। ਲੋਕੀ ਕਹਿੰਦੇ ਸਨ ਇਹ ਛੀਪਾ ਏ, ਅੱਧੀ ਕੌਡੀ ਦਾ ਏ, ਕੋਈ ਸੂਦਰ ਕਹਿੰਦਾ ਸੀ, ਕੋਈ ਕੁਝ ਕਹਿੰਦਾ ਸੀ।
ਪਰ ਪਰਮੇਸ਼ਰ ਦੀ ਆਰਾਧਨਾ ਕਰਕੇ ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਲੱਖਾਂ ਦਾ ਇਹ ਬੋਲੋ ਸਤਨਾਮ। ਆਢ ਦਮ ਕੋ ਛਿਪਰੋ ਹੋਇਓ ਲਖੀਨਾ। ਕਿਤੇ ਪਾਵਨ ਬਾਣੀ ਦਾ ਵਚਨ ਆਪ ਜੀ ਨੇ ਸਰਵਣ ਕੀਤਾ ਹੋਵੇਗਾ। ਮਹਾਰਾਜ ਜੀ ਕਹਿੰਦੇ ਨੇ ਨਾ, ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕਾ ਦੌਰਾ। ਕਿੱਡੀ ਪਾਵਰ ਹੋਣੀ ਹੈ, ਕਿੱਡੀ ਤਾਕਤ ਹੋਣੀ ਹੈ। ਤੇ ਕਹਿੰਦੇ ਭਗਤ ਨਾਮਦੇਵ ਜੀ ਹਰੀ ਦੇ ਗੁਣ ਉਚਰ ਰਹੇ ਨੇ ਤੇ ਦਿਉਰਾ ਫਿਰ ਰਿਹਾ ਹੈ। ਬੋਲੋ ਸਤਨਾਮ। ਮੰਦਰ ਘੁੰਮੇ ਜਿਨ੍ਹਾਂ ਨੇ ਦਰਸ਼ਨ ਕੀਤੇ ਹੋਣਗੇ, ਜਿਹੜੇ ਭਗਤ ਨਾਮਦੇਵ ਜੀ ਦੇ ਉਸ ਮੰਦਰ ਦੇ ਵਿੱਚ ਦੌਰੇ ਦੇ ਗਏ ਨੇ, ਉਹਨਾਂ ਨੂੰ ਪਤਾ ਹੈ, ਜਿਹੜੇ ਇਤਿਹਾਸ ਤੋਂ ਜਾਣੂ ਨੇ। ਬਚਨ ਕੀ ਹੈ, ਹਸਤ ਖੇਲਤ ਤੇਰੇ ਦੋਹਰੇ ਆਇਆ। ਹੱਸਦਿਆਂ ਖੇਲਦਿਆਂ ਬੰਦਗੀ ਕਰਨ ਵਾਸਤੇ ਪਰਮੇਸ਼ਰ ਦੇ ਘਰ ਵਿੱਚ ਆਏ। ਭਗਤ ਕਰਤ ਨਾਮਾ ਪਕਰ ਉਠਾਇਆ। ਭਗਤੀ ਕਰਦਿਆਂ ਨੂੰ, ਮਾਲਕ ਦੀ ਆਰਾਧਨਾ ਕਰਦਿਆਂ ਨੂੰ, ਪਰਮੇਸ਼ਰ ਦੀ ਬੰਦਗੀ ਕਰਦਿਆਂ ਨੂੰ ਮੌਕੇ ਦੇ ਜਿਹੜੇ ਪੁਜਾਰੀ ਲੋਕਾਂ ਨੇ ਉਠਾਉਣਾ ਕੀਤਾ, ਕਹਿੰਦੇ ਸੂਦਰ ਆ ਗਿਆ। ਹੀਨੜੀ ਜਾਤ ਮੇਰੀ ਜਾਤ ਮਰਾਇਆ। ਕਹਿੰਦੇ ਨੀਚ ਜਾਤ ਦਾ ਇਹ ਨੀਵਾਂ ਏ, ਸੂਦਰ ਹੈ। ਤਦੇ ਉਠਾ ਦਿੱਤਾ ਸੀ ਨਾ, ਤਦੇ ਧੱਕੇ ਮਾਰੇ ਭਗਤ ਨਾਮਦੇਵ ਜੀ ਨੂੰ। ਕਹਿੰਦੇ ਨੀਚ ਹੈ, ਸੂਦ ਹੈ। ਨੀਚ ਦਰਕਾਰਿਆਂ ਨੂੰ ਕੌਣ ਚੁੱਕ ਪੁੱਤਾਂ ਵਾਂਗ ਸਾਥੀ ਨਾਲ ਲਾਵੰਦਾ। ਇਹ ਤੇ ਕੱਲਾ ਗੁਰੂ ਨਾਨਕ ਦਾ ਦਰ ਹੈ ਜਿਹੜਾ ਸਾਰਿਆਂ ਨੂੰ ਸਾਂਝਾ ਉਪਦੇਸ਼ ਦੇ ਰਿਹਾ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਭਗਤ ਨਾਮਦੇਵ ਜੀ ਨੂੰ ਧੱਕੇ ਮਾਰੇ, ਲੋਕਾਂ ਨਾਲ ਨਾਰਾਜ਼ਗੀ ਨਹੀਂ ਦਿਖਾਈ ਵੀ ਤੁਸੀਂ ਧੱਕੇ ਮਾਰੇ। ਕਹਿੰਦੇ ਬੰਦਗੀ ਕਰਨੀ ਹੈ, ਮਾਲਕ ਦਾ ਨਾਮ ਹੀ ਜਪਣਾ, ਕੋਈ ਗੱਲ ਨਹੀਂ। ਕਹਿੰਦੇ ਦਿਉਰੇ ਦੇ ਜਾ ਕੇ ਦੂਜੇ ਪਾਸੇ ਜਾ ਬੈਠੇ। ਬੋਲੋ ਸਤਨਾਮ। ਹੀਨੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੈ ਜਨਮ ਕਾਹੇ ਕੋ ਆਇਆ। ਕਹਿੰਦੇ ਸੂਦਰਾਂ ਦੇ ਘਰ ਜਨਮ ਕਿਉਂ ਲੈਤਾ, ਜੇ ਤੇ ਇੱਥੇ ਦਿਉਰੇ ਤੇ ਆਉਣਾ ਸੀ? ਤੂੰ ਤੇ ਸੂਦਰ ਹੈ, ਛੀਪਾ ਹੈ।
ਸੀਪੈ ਕੈ ਜਨਮ ਕਾਹੇ ਕੋ ਆਇਆ, ਲੈ ਕਮਲੀ ਚੱਲਿਓ ਪਲਟਾਏ, ਦਿਉਰੇ ਪਾਸੇ ਬੈਠਾ ਜਾਏ। ਕਹਿੰਦੇ ਕੰਬਲੀ ਚੱਕੀ ਭਗਤ ਨਾਮਦੇਵ ਜੀ ਨੇ, ਦਿਉਰੇ ਦੀ ਪਿੱਠ ਪਿੱਛੇ ਜਾ ਕੇ ਬਹਿ ਗਿਆ, ਪਿਛਲੀ ਸਾਈਡ ਤੇ ਜਾ ਕੇ ਬਹਿ ਗਿਆ ਭਗਤ ਨਾਮਦੇਵ ਜੀ। ਧੱਕੇ ਮਾਰੇ ਮੌਕੇ ਦੇ ਪੁਜਾਰੀ ਲੋਕਾਂ ਨੇ, ਕਹਿੰਦੇ ਮੰਦਰ ਦੇ ਵਿੱਚ ਕਿਵੇਂ ਆ ਗਿਆ ਤੂੰ, ਠਾਕੁਰ ਦੁਆਰੇ ਕਿਵੇਂ ਆ ਗਿਆ? ਇੱਥੇ ਫਿਰ ਬਾਬਾ ਜੀ ਬਾਣੀ ਦੇ ਵਿੱਚ ਉਚਾਰਨ ਕਰ ਰਹੇ ਨੇ, ਕਹਿੰਦੇ ਲੈ ਕਮਲੀ ਚੱਲਿਓ ਪਲਟਾਏ, ਦਿਉਰੇ ਪਾਸੇ ਬੈਠਾ ਜਾਏ, ਜਿਉ ਜਿਉ ਨਾਮ ਹਰ ਗੁਣ ਉਚਰੈ, ਭਗਤ ਜਨਾ ਕੋ ਦਿਉਰਾ ਫਿਰੈ। ਜਿਉ ਜਿਉ ਨਾਮ ਹਰ ਗੁਣ ਉਚਰੈ, ਭਗਤ ਜਨਾ ਕੋ ਦਿਉਰਾ ਫਿਰੈ। ਜਿਉਂ ਜਿਉਂ ਭਗਤ ਨਾਮਦੇਵ ਜੀ ਮਾਲਕ ਦੀ ਆਰਾਧਨਾ ਕਰਦੇ ਨੇ, ਉਹਨਾਂ ਨੇ ਇਹ ਨਹੀਂ ਆਖਿਆ ਕਿ ਮੈਨੂੰ ਧੱਕੇ ਕਿਉਂ ਮਾਰੇ, ਮੈਨੂੰ ਠਾਕੁਰ ਦੁਆਰੇ ਚ ਕਿਉਂ ਬਾਹਰ ਕੱਢਿਆ। ਸੰਤਨ ਅਵਰ ਨਾ ਕਾਹੂ ਜਾਨੀ। ਜਿਹੜੇ ਰੱਬ ਦੇ ਪਿਆਰ ਵਿੱਚ ਰਤੇ ਹੁੰਦੇ ਨੇ, ਜਿਹੜੇ ਮਾਲਕ ਦੀ ਆਰਾਧਨਾ ਕਰਦੇ ਨੇ, ਉਹਨਾਂ ਨੂੰ ਦੁਨੀਆ ਦੇ ਲੋਕਾਂ ਨਾਲ ਕੋਈ ਮਤਲਬ ਨਹੀਂ, ਉਹ ਰੱਬ ਨੂੰ ਜਾਣਦੇ ਨੇ। ਬੋਲੋ ਸਤਨਾਮ। ਉਹਨਾਂ ਨੇ ਦੁਨੀਆ ਤੋਂ ਕਿਆ ਲੈਣਾ? ਬਾਬਾ ਦੁਨੀਆ ਕੈਸੀ ਹੋਈ, ਦੁਨੀਆ ਕਿਹੋ ਜਿਹੀ ਹੈ ਵੇਖੋ। ਬੰਦਗੀ ਕਰਨ ਵਾਲਿਆਂ ਨੂੰ ਵੀ ਧੱਕੇ ਪੈਂਦੇ ਨੇ, ਨਾਮ ਜਪਣ ਵਾਲਿਆਂ ਨੂੰ ਵੀ ਧੱਕੇ ਮਾਰਦੀ ਹੈ ਦੁਨੀਆ। ਤੇ ਗੁਰਮੁਖੋ ਕਹਿੰਦੇ ਨੇ ਭਗਤ ਨਾਮਦੇਵ ਜੀ ਦੌਰੇ ਦੇ ਪਿਛਲੀ ਸਾਈਡ ਜਦੋਂ ਜਾ ਕੇ ਬਹਿੰਦੇ ਨੇ ਤੇ ਦਿਉਰਾ ਘੁੰਮਦਾ। ਇਹ ਸੱਚ ਹੈ, ਇਹਨੂੰ ਕਰਾਮਾਤ ਕਹੀਏ, ਕਲਾ ਕਹੀਏ, ਪਰਮੇਸ਼ਰ ਦੀ ਖੇਡ ਕਹੀਏ। ਘੁੰਮਿਆ ਦਿਉਰਾ, ਫਿਰਿਆ ਮੰਦਰ। ਭਾਵ ਕਿ ਰੱਬ ਦੇ ਪਿਆਰੇ ਪਰਮੇਸ਼ਰ ਨੂੰ ਜਾਣਦੇ ਨੇ, ਉਹ ਬੇਪਰਵਾਹ ਨੇ, ਦੁਨੀਆ ਤੇ ਨਾਰਾਜ਼ ਨਹੀਂ ਹੋਏ। ਬਾਬਾ ਨਾਮਦੇਵ ਜੀ ਨੇ ਦੁਨੀਆ ਦੇ ਮੌਕੇ ਦੇ ਪੁਜਾਰੀਆਂ ਨੂੰ ਬੁਰਾ ਭਲਾ ਨਹੀਂ ਆਖਿਆ, ਕਹਿੰਦੇ ਬੰਦਗੀ ਕਰਨੀ ਹੈ, ਕੋਈ ਗੱਲ ਨਹੀਂ। ਜੇ ਮੇਰੀ ਬੰਦਗੀ ਰੱਬ ਨੂੰ ਮਨਜ਼ੂਰ ਹੈ, ਉਹ ਦਿਉਰੇ ਦੇ ਪਿਛਲੇ ਪਾਸੇ ਵੀ ਮਨਜ਼ੂਰ ਕਰ ਲਵੇਗਾ। ਜੇ ਮਨਜ਼ੂਰ ਨਹੀਂ, ਭਾਵੇਂ ਦਿਉਰੇ ਦੇ ਅੰਦਰ ਬੈਠਾ ਕਰੀ ਚੱਲ। ਬੋਲੋ ਸਤਨਾਮ। ਜਿਉ ਭਾਵੈ ਤਿਉ ਰਾਖ ਲੈ, ਹਮ ਸਰਣ ਪ੍ਰਭ ਆਏ। ਰਾਮ ਰਾਜੇ ਉਹਨੂੰ ਜਿਵੇਂ ਭਾਵਦਾ ਉਵੇਂ ਰੱਖੇਗਾ। ਉਹ ਤੇ ਦਿਉਰੇ ਤੋਂ ਬਾਹਰ ਵੀ ਰਹਿੰਦਾ।
ਤਦੇ ਆਖੇ ਨਾ ਬਾਬਾ ਨਾਮਦੇਵ ਜੀ ਨੇ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਉਹ ਤਾਂ ਸਾਰਿਆਂ ਦੇ ਵਿੱਚ ਹੀ ਹੈ ਭਾਈ, ਸਾਰਿਆਂ ਦੇ ਅੰਦਰ ਮੌਜੂਦ ਹੈ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਧੰਨ ਗੁਰੂਦੇਵ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਬੇਪਰਵਾਹ ਸਦਾ ਰੰਗ ਹਰ ਕੈ ਜਾ ਕੋ ਪੱਖ ਸੁਆਮੀ। ਜਿਨ੍ਹਾਂ ਦੀ ਪੱਖ ਦੇ ਵਿੱਚ ਪਰਮੇਸ਼ਰ ਖੜਾ ਹੋਵੇ, ਜਿਨ੍ਹਾਂ ਦਾ ਮਦਦਗਾਰ ਅਕਾਲ ਪੁਰਖ ਹੋਵੇ, ਉਹਨਾਂ ਨੂੰ ਦੁਨੀਆ ਦੀ ਪਰਵਾਹ ਨਹੀਂ ਹੈ, ਉਹਨਾਂ ਨੂੰ ਦੁਨਿਆਵੀ ਨਾਤਿਆਂ ਦੀ ਪਰਵਾਹ ਨਹੀਂ ਹੈ, ਦੁਨਿਆਵੀ ਰਿਸ਼ਤਿਆਂ ਦੀ ਪਰਵਾਹ ਨਹੀਂ ਹੈ, ਦੁਨੀਆ ਦੇ ਮਿੱਤਰ ਚਾਰੇ ਦੀ ਪਰਵਾਹ ਨਹੀਂ ਕਿਉਂ ਕਰਦੇ ਜਿਹੜੇ ਮਾਲਕ ਦੇ ਭੈ ਦੇ ਵਿੱਚ ਨੇ, ਜਿਨ੍ਹਾਂ ਦੇ ਪੱਖ ਦੇ ਵਿੱਚ ਰੱਬ ਖਲੋਤਾ ਪਿਆ। ਉਦਾਹਰਨ ਬਾਬਾ ਨਾਮਦੇਵ ਜੀ ਦੇ ਜੀਵਨ ਦੀ ਸਾਂਝੀ ਕਰਾਂ। ਅੱਜ ਆਪਾਂ ਭਗਤ ਨਾਮਦੇਵ ਜੀ ਦਾ ਪ੍ਰਕਾਸ਼ ਉਤਸਵ ਹੈ ਨਾ, ਬਾਬਾ ਨਾਮਦੇਵ ਜੀ ਦੇ ਜੀਵਨ ਦੀ ਗੱਲ ਸਾਂਝੀ ਕਰਾਂ। ਕਹਿੰਦੇ ਨੇ ਭਗਤ ਨਾਮਦੇਵ ਜੀ ਬਾਦਸ਼ਾਹ ਦੀ ਕੈਦ ਦੇ ਵਿੱਚ ਬੰਦ ਨੇ। ਜਿੱਥੇ ਸੱਚ ਹੈ ਉੱਥੇ ਦੁਨਿਆਵੀ ਰਿਸ਼ਤੇ ਨੀਵੇਂ ਰਹਿ ਜਾਂਦੇ ਨੇ। ਜਿੱਥੇ ਸੱਚ ਹੈ ਉੱਥੇ ਦੁਨਿਆਵੀ ਰਿਸ਼ਤਿਆਂ ਦੀ ਕੋਈ ਪਰਵਾਹ ਨਹੀਂ। ਦੇਖੋ ਗੁਰੂ ਨਾਨਕ ਘਰ ਦੇ ਵਿੱਚ ਸੱਚ ਹੈ। ਸੱਤਵੇਂ ਪਾਤਸ਼ਾਹ ਨੇ ਪੁੱਤਰ ਨੂੰ ਤਿਆਗ ਦਿੱਤਾ, ਬੋਲੋ ਸਤਨਾਮ। ਕਹਿੰਦੇ ਜਿੱਧਰੋਂ ਆਇਆ ਉਧਰ ਹੀ ਚੱਲਿਆ ਜਾਵੇ, ਸਾਡਾ ਨਹੀਂ ਕੁਝ ਲੱਗਦਾ, ਬੋਲੋ ਸਤਨਾਮ। ਕਾਰਨ ਕੀ ਬਣਿਆ? ਇੱਕ ਪੰਕਤੀ ਬਦਲੀ ਬੰਦ ਬਾਣੀ ਦੀ। ਰਾਮ ਰਾਏ ਨੇ ਇੱਕ ਪੰਕਤੀ ਬਦਲੀ ਨਾ ਬਾਣੀ ਦੀ। ਬਾਣੀ ਦੀ ਪੰਕਤੀ ਕੀ ਹੈ? ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੈ ਪੁਕਾਰ। ਬਾਣੀ ਦੀ ਪੰਕਤੀ ਤੇ ਇਹ ਹੈ ਗੁਰੂ ਨਾਨਕ ਦਾ ਉਪਦੇਸ਼ ਤਾਂ। ਉਹਨੇ ਔਰੰਗਜ਼ੇਬ ਦੀ ਕਚਹਿਰੀ ਦੇ ਵਿੱਚ ਜਦੋਂ ਰਾਮ ਰਾਏ ਦਾ ਦਿੱਲੀ ਦੇ ਵਿੱਚ ਬੜਾ ਸਤਿਕਾਰ ਹੋਣ ਲੱਗ ਪਿਆ ਨਾ, ਬੜੀਆਂ ਕਰਾਮਾਤਾਂ ਦਿਖਾ ਰਿਹਾ ਔਰੰਗਜ਼ੇਬ, ਐ ਹੋ ਗਿਆ ਵੀ ਮੈਨੂੰ ਤੇ ਗੁਰੂ ਵਾਂਗ ਪੂਜ ਰਹੇ ਨੇ, ਮੈਂ ਗੁਰੂ ਪੁੱਤਰ ਐ। ਤੇ ਜਦੋਂ ਬਾਦਸ਼ਾਹ ਔਰੰਗੇ ਦੀ ਕਚਹਿਰੀ ਲੱਗੀ ਹੋਈ ਹੈ, ਸਭਾ ਲੱਗੀ ਹੋਈ ਹੈ, ਉੱਥੇ ਸਵਾਲ ਹੋਇਆ, ਕਹਿੰਦੇ ਵੀ ਗੁਰੂ ਨਾਨਕ ਦੀ ਬਾਣੀ ਦੇ ਵਿੱਚ ਇਹ ਲਿਖਿਆ ਗਿਆ ਮਿੱਟੀ ਮੁਸਲਮਾਨ ਕੀ। ਉੱਥੇ ਹਉਮੈ ਵਿੱਚ, ਹੰਕਾਰ ਦੇ ਵਿੱਚ ਆਏ ਹੋਏ ਨੇ ਕਿਹਾ, ਕਹਿੰਦਾ ਜੀ ਇਹ ਤੇ ਭੁਲੇਖੇ ਨਾਲ ਲਿਖਿਆ ਗਿਆ, ਬਾਣੀ ਦੀ ਪੰਕਤੀ ਤੇ ਇਹ ਹੈ ਮਿੱਟੀ ਬੇਈਮਾਨ ਕੀ।
ਪੰਕਤੀ ਬਦਲਤੀ। ਇਹ ਪਤਾ ਗੁਰੂ ਹਰਿ ਰਾਏ ਸਾਹਿਬ ਨੂੰ ਲੱਗਿਆ, ਸੱਤਵੇਂ ਪਾਤਸ਼ਾਹ ਨੂੰ। ਮਹਾਰਾਜ ਕਹਿੰਦੇ ਜਿਹੜਾ ਗੁਰੂ ਨਾਨਕ ਦੀ ਬਾਣੀ ਨੂੰ ਬਦਲਦਾ ਨਾ, ਸਾਡਾ ਕੁਝ ਨਹੀਂ ਲੱਗਦਾ। ਜਿਨ ਪੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਜਿਹਨੂੰ ਬਾਣੀ ਦਾ ਸਤਿਕਾਰ ਨਹੀਂ, ਜਿਹਨੂੰ ਬਾਣੀ ਦਾ ਅਦਬ ਨਹੀਂ, ਸੱਤਵੇਂ ਪਾਤਸ਼ਾਹ ਕਹਿੰਦੇ ਸਾਡਾ ਸਿੱਖ ਨਹੀਂ। ਬੋਲੋ ਸਤਨਾਮ। ਸਾਡਾ ਸਿੱਖ ਨਹੀਂ, ਉਹ ਤੇ ਗੁਰੂ ਪੁੱਤਰ ਹੈ। ਮਹਾਰਾਜ ਕਹਿੰਦੇ ਜਿੱਧਰੋਂ ਆਇਆ ਚੱਲਿਆ ਜਾਵੇ। ਮਹਾਰਾਜ ਜੀ ਨੇ ਮੱਥੇ ਨਹੀਂ ਲਾਇਆ। ਤੇ ਇਸੇ ਤਰ੍ਹਾਂ ਮੈਂ ਬਾਬਾ ਨਾਮਦੇਵ ਜੀ ਦੀ ਗੱਲ ਸਾਂਝੀ ਕਰ ਰਿਹਾ ਸਾਂ, ਬਾਦਸ਼ਾਹ ਦੀ ਕੈਦ ਵਿੱਚ ਬੰਦ ਨੇ, ਸੱਚ ਦੀ ਗੱਲ ਹੈ। ਤੇ ਸ਼ਿਕਾਇਤ ਕਰਨ ਵਾਲਿਆਂ ਨੇ ਸ਼ਿਕਾਇਤ ਕੀਤੀ, ਕਹਿੰਦੇ ਇਹ ਰਾਮ ਰਾਮ ਜਪਦਾ, ਇਹ ਰਾਮ ਰਾਮ ਜਪ ਰਹੇ ਆ। ਕਹਿੰਦੇ ਭਗਤ ਨਾਮਦੇਵ ਜੀ ਦੀ ਮਾਤਾ ਗਈ, ਨਾਮਿਆ ਛੱਡ ਖਹਿੜਾ ਰਾਮ ਰਾਮ ਦਾ, ਜਾਨ ਬਚਾ, ਤੂੰ ਅੱਲਾ ਅੱਲਾ ਕਰ ਲਿਆ ਕਰ। ਬੋਲੋ ਸਤਨਾਮ। ਤੂੰ ਅੱਲਾ ਅੱਲਾ ਕਰ ਲਿਆ ਕਰ, ਕੀ ਲੈਣਾ ਤੈਂ ਰਾਮ ਤੋਂ? ਭਗਤ ਨਾਮਦੇਵ ਜੀ ਕੀ ਕਹਿੰਦੇ ਨੇ, ਨਾ ਮੈਂ ਤੇਰਾ ਪੁੰਗੜਾ ਨਾ ਤੂੰ ਮੇਰੀ ਮਾਏ, ਪਿੰਡ ਪੜੇ ਤੋ ਹਰ ਗੁਣ ਗਾਏ। ਭਗਤ ਨਾਮਦੇਵ ਜੀ ਕਹਿੰਦੇ ਤੂੰ ਮੇਰੀ ਮਾਂ ਨਹੀਂ ਤੇ ਮੈਂ ਤੇਰਾ ਪੁੱਤ ਨਹੀਂ। ਬੋਲੋ ਸਤਨਾਮ। ਪਿੰਡ ਪੜੇ, ਸਰੀਰ ਜਾਂਦਾ ਜਾਣ ਦੇ, ਪਿੰਡ ਪੜੇ ਤੋ ਹਰ ਗੁਣ ਗਾਏ। ਕਹਿੰਦੇ ਸਰੀਰ ਵੀ ਚਲਿਆ ਜਾਵੇ ਪਰ ਰੱਬ ਦੀ ਬੰਦਗੀ ਨਹੀਂ ਛੱਡਣੀ। ਬੋਲੋ ਸਤਨਾਮ। ਬੇਪਰਵਾਹ ਸਦਾ ਰੰਗ ਹਰ ਕੈ ਜਾ ਕੋ ਪਾਖ ਸੁਆਮੀ। ਜਿਨ੍ਹਾਂ ਦੇ ਪੱਖ ਦੇ ਵਿੱਚ ਰੱਬ ਹੈ ਨਾ, ਜਿਨ੍ਹਾਂ ਦੇ ਪੱਖ ਦੇ ਵਿੱਚ ਪਰਮੇਸ਼ਰ ਖੜਾ, ਉਹਨਾਂ ਨੂੰ ਫਿਰ ਦੁਨੀਆ ਦੀਆਂ ਬਾਦਸ਼ਾਹੀਆਂ ਦੀ ਕੋਈ ਪਰਵਾਹ ਨਹੀਂ ਹੁੰਦੀ, ਉਹ ਬੇਪਰਵਾਹ ਹੁੰਦੇ ਨੇ। ਬੇਪਰਵਾਹ ਸਦਾ ਰੰਗ ਹਰ ਕੈ ਜਾ ਕੋ ਪਾਖ ਸੁਆਮੀ। ਜਿਨ੍ਹਾਂ ਦੇ ਪੱਖ ਦੇ ਵਿੱਚ ਰੱਬ ਹੋਵੇ, ਜਿਨ੍ਹਾਂ ਦੀ ਬੰਦਗੀ ਕਰਨ ਵਾਲਿਆਂ ਦੀ ਮਦਦ ਕਰਨ ਵਾਲਾ ਪਰਮੇਸ਼ਰ ਹੋਵੇ, ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ, ਉਹ ਬੇਪਰਵਾਹ ਨੇ। ਇਤਿਹਾਸ ਵਿੱਚ ਜ਼ਿਕਰ ਆਉਂਦਾ, ਕਹਿੰਦੇ ਭਗਤ ਨਾਮਦੇਵ ਜੀ ਨੇ ਬਹੱਤਰ ਵਾਰ ਪਰਮੇਸ਼ਰ ਦੇ ਦਰਸ਼ਨ ਕੀਤੇ ਨੇ, ਭਗਵਾਨ ਦੇ ਬਹੱਤਰ ਵਾਰੀ। ਕਿਵੇਂ ਕੀਤੇ? ਉਹਨਾਂ ਨੇ ਤਾਂ ਕੁੱਕਰਾਂ ਦੇ ਵਿੱਚੋਂ ਵੀ ਰੱਬ ਵੇਖ ਲਿਆ। ਬੋਲੋ ਸਤਨਾਮ। ਕੁੱਤਿਆਂ ਦੇ ਵਿੱਚੋਂ ਵੀ ਰੱਬ ਵੇਖਿਆ। ਘਟਨਾ ਹੈ ਇਤਿਹਾਸ ਦੀ ਭਗਤ ਨਾਮਦੇਵ ਜੀ ਦੇ। ਕਹਿੰਦੇ ਰਸੋਈ ਤਿਆਰ ਕਰ ਰਹੇ ਨੇ ਆਪਣੀ, ਖਾਣਾ ਬਣਾ ਰਹੇ ਨੇ। ਕਹਿੰਦੇ ਕੁੱਕਰ ਆਇਆ, ਸਾਬੇ ਦੇ ਵਿੱਚੋਂ ਨਾ ਕਹਿੰਦੇ ਫੁਲਕਾ ਚੱਕ ਕੇ ਤੁਰ ਪਿਆ। ਪਿੱਛੇ ਪਿੱਛੇ ਬਾਬਾ ਨਾਮਦੇਵ ਜੀ ਮੱਖਣ ਲਿਜਾ ਰਹੇ ਨੇ। ਕੀ ਕਹਿੰਦੇ ਨੇ? ਭਗਵਾਨ ਜੀ ਫੁਲਕਾ ਖੁਸ਼ਕ ਹੈ, ਰੁੱਖਾ ਏ, ਲਿਆਓ ਇਹਨੂੰ ਚੋਪੜਦੇ ਆ, ਇਹਦੇ ਉੱਤੇ ਮੱਖਣ ਲਾ ਦੇ। ਆਪ ਦੇਖੋ ਕਿੱਡੀ ਬੰਦਗੀ, ਬੇਪਰਵਾਹ। ਕੁੱਤਿਆਂ ਦੇ ਵਿੱਚੋਂ ਵੀ ਰੱਬ ਵੇਖਿਆ ਭਗਤ ਨਾਮਦੇਵ ਜੀ ਨੇ ਤੇ। ਐਵੇਂ ਥੋੜੀ ਕਿਹਾ ਹੈ, ਭੋਲੇ ਭਾਏ ਮਿਲੈ ਰਘੁਰਾਇਆ। ਭੋਲਾ ਭਾਉ ਹੈ, ਪਰਮੇਸ਼ਰ ਮਿਲਿਆ ਹੈ, ਹਸਤ ਖੇਲਤ ਤੇਰੇ ਦਿਉਰੇ ਆਇਆ। ਐਵੇਂ ਥੋੜੀ ਦਿਉਰੇ ਘੁੰਮ ਗਏ। ਬੰਦਗੀ ਸੀ, ਮਾਲਕ ਦਾ ਉਪਦੇਸ਼ ਸੀ, ਪਰਮੇਸ਼ਰ ਦੀ ਸਿਫਤ ਸਲਾਹ ਕਰਨ ਵਾਲੇ ਸਨ ਭਗਤ ਨਾਮਦੇਵ ਜੀ। ਐਵੇਂ ਥੋੜੀ ਕਿਹਾ, ਨਾਮਾ ਕਹੈ ਤਰਲੋਚਨਾ ਮੁਖ ਤੇ RAM smal, ਹਾਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ। ਹਰ ਵਕਤ ਚਿੱਤ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ, ਹਰ ਵਕਤ ਮਾਲਕ ਦੀ ਬੰਦਗੀ ਦੇ ਵਿੱਚ। ਜਿਹੜੇ ਹਰ ਵਕਤ ਮਾਲਕ ਦੀ ਬੰਦਗੀ ਵਿੱਚ ਹਨ, ਮਹਾਰਾਜ ਜੀ ਉਹਨਾਂ ਨੂੰ ਦਰਜਾ ਪਤਾ ਕੀ ਦਿੰਦੇ ਨੇ? ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਰਹਾਉ ਦਾ ਵਿਸਰਾਮ ਦੇ ਕੇ ਮਹਾਰਾਜ ਜੀ ਕਹਿੰਦੇ, ਊਚ ਸਮਾਨਾ ਠਾਕੁਰ ਤੇਰੋ ਅਵਰ ਨ ਕਾਹੂ ਤਾਨੀ। ਉਹਨਾਂ ਦਾ ਜੀਵਨ ਬੜਾ ਉੱਚਾ ਏ, ਜਿਹੜੇ ਮਾਲਕ ਦੀ ਬੰਦਗੀ ਕਰਦੇ ਨੇ, ਉੱਚੇ ਨੇ, ਉਹਨਾਂ ਨੂੰ ਸਤਿਕਾਰ ਦਿੱਤਾ ਬਾਦਸ਼ਾਹ ਨੇ। ਮਹਾਰਾਜ ਜੀ ਕਹਿੰਦੇ, ਐਸੋ ਅਮਰ ਮਿਲਿਓ ਭਗਤਨ ਕੋ, ਐਸਾ ਦਰਜਾ ਰੱਬ ਦੇ ਪਿਆਰਿਆਂ ਨੂੰ ਮਿਲਿਆ। ਉਹਨਾਂ ਦੀਆਂ ਅੱਜ ਸਿਫਤਾਂ ਮਹਾਰਾਜ ਜੀ ਕਹਿੰਦੇ, ਰਾਚ ਰਹੇ ਰੰਗ ਗਿਆਨੀ। ਗਿਆਨੀ ਪੁਰਸ਼ ਉਹਨਾਂ ਦੀਆਂ ਸਿਫਤਾਂ ਕਰਦੇ ਨੇ, ਗਿਆਨੀ ਪੁਰਸ਼ ਉਹਨਾਂ ਦੀਆਂ ਗੱਲਾਂ ਕਰਦੇ ਹਨ। ਕਿੰਨਾਂ ਦੀਆਂ? ਜਿਨ੍ਹਾਂ ਨੂੰ ਬੜਾ ਉੱਚਾ ਦਰਜਾ ਮਿਲਿਆ, ਜਿਹੜੇ ਬੰਦਗੀ ਕਰਕੇ ਮਾਲਕ ਦੇ ਵਿੱਚ ਅਭੇਦ ਹੋ ਗਏ ਨੇ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਵਚਨ ਕਰਦੇ ਨੇ, ਕਹਿੰਦੇ ਜਿਹੜੇ ਮਾਲਕ ਦੇ ਵਿੱਚ ਅਭੇਦ ਨੇ, ਜਿਹੜੇ ਮਾਲਕ ਦੀ ਬੰਦਗੀ ਕਰਦੇ ਨੇ, ਉਹਨਾਂ ਦੇ ਤਨ ਤੇ ਨਾ ਕਿਸੇ ਤਰ੍ਹਾਂ ਦਾ ਰੋਗ ਵਿਆਪਦਾ, ਨਾ ਕੋਈ ਚਿੰਤਾ ਏ, ਨਾ ਕੋਈ ਦੁੱਖ ਹੈ, ਜਰਾ ਮਰਾ ਜਨਮ ਮਰਨ ਤੋਂ ਮੁਕਤ ਨੇ ਉਹ ਤਾਂ, ਜਿਨ੍ਹਾਂ ਨੇ ਹਰੀ ਨੂੰ ਜਾਣ ਲਿਆ। ਹਰ ਜਾਣੈ ਨਹੀਂ ਨਿਕਟਾਨੀ। ਮਹਾਰਾਜ ਕਹਿੰਦੇ ਉਹਨਾਂ ਦੇ ਦੁੱਖ ਨੇੜੇ ਨਹੀਂ ਆਉਂਦਾ, ਨਿਕਟਾਨੀ, ਨਾ ਉਹਨਾਂ ਨੂੰ ਕੋਈ ਚਿੰਤਾ ਨੇੜੇ ਆਉਂਦੀ ਹੈ, ਨਾ ਕੋਈ ਫਿਕਰ, ਨਾ ਕੋਈ ਸੋਗ, ਨਾ ਕੋਈ ਜਨਮ ਮਰਨ ਦਾ ਡਰ। ਭਾਵ ਕਿ ਉਹ ਤੇ ਮੁਕਤ ਹੋ ਜਾਂਦੇ ਨੇ, ਭਾਵ ਕਿ ਜਿਹੜੇ ਹਰੀ ਨੂੰ ਜਾਣ ਲੈਂਦੇ ਨੇ, ਜਿਹੜੇ ਮਾਲਕ ਦੇ ਬੰਦਗੀ ਦੇ ਵਿੱਚ ਜੁੜ ਜਾਂਦੇ ਹਨ। ਮਹਾਰਾਜ ਜੀ ਕਹਿੰਦੇ, ਨਿਰਭਉ ਹੋਏ ਰਹੈ ਲਿਵ ਇੱਕ। ਉਹ ਨਿਰਭਉ ਨੇ, ਭਾਵ ਕਿ ਉਹਨਾਂ ਨੂੰ ਕਿਸੇ ਦਾ ਡਰ ਨਹੀਂ, ਉਹ ਡਰ ਤੋਂ ਰਹਿਤ ਨੇ।
ਉਹ ਬੇਫਿਕਰ ਹਨ, ਬੇਪਰਵਾਹ ਹਨ, ਬੇਪਰਵਾਹ ਸਦਾ ਰੰਗ ਹਰ ਕੈ, ਹਰੀ ਪਰਮਾਤਮਾ ਦੇ ਰੰਗ ਦੇ ਵਿੱਚ ਹਨ। ਮਹਾਰਾਜ ਜੀ ਕਹਿੰਦੇ ਕੌਣ? ਲਿਵ ਇੱਕ ਹੈ, ਜਿਨ੍ਹਾਂ ਨੇ ਇੱਕ ਪਰਮਾਤਮਾ ਦੇ ਨਾਲ ਸੁਰਤ ਜੋੜੀ ਹੋਈ। ਲਿਵ ਇੱਕ ਹੈ ਹਰ ਮਨ ਮਾਨੀ, ਜਿਨ੍ਹਾਂ ਦਾ ਮਨ ਕੇਵਲ ਹਰੀ ਦੇ ਉਪਦੇਸ਼ ਨੂੰ ਮੰਨਿਆ ਹੋਇਆ, ਜਿਹੜੇ ਕੇਵਲ ਪਰਮਾਤਮਾ ਦੇ ਉਪਦੇਸ਼ ਵਿੱਚ ਨਿਪੁੰਨ ਹਨ, ਉੱਤੇ ਜਹਾਂਗੀਰ ਬਾਦਸ਼ਾਹ ਵਰਗਿਆਂ ਦੀ ਪਰਵਾਹ ਨਹੀਂ ਕਰਦੇ, ਉਹਨੂੰ ਵੀ ਕੁੱਤਾ ਕਹਿ ਦਿੰਦੇ ਨੇ। ਬੋਲੋ ਸਤਨਾਮ। ਜੀਵਨ ਹੈ ਸਾਈਂ ਮੀਆਂ ਮੀਰ ਜੀ ਦਾ। ਆਪ ਜੀ ਦੇ ਨਾਲ ਮੈਂ ਘਟਨਾ ਸਾਂਝੀ ਕਰਾਂ, ਦੋ ਕੁ ਮਿੰਟ ਦੇ ਵਿੱਚ ਆਪਾਂ ਸਮਾਪਤੀ ਕਰ ਦੇਣੀ ਹੈ। ਕਹਿੰਦੇ ਸਾਈਂ ਮੀਆਂ ਮੀਰ ਜੀ ਬੰਦਗੀ ਕਰਨ ਵਾਲੇ ਨੇ, ਨਾਮ ਜਪਣ ਵਾਲੇ ਨੇ, ਤੇ ਬਾਹਰ ਪਹਿਰੇ ਦੇ ਉੱਤੇ ਇੱਕ ਪਹਿਰੇਦਾਰ ਖੜਾ ਹੈ। ਕਹਿੰਦੇ ਜਹਾਂਗੀਰ ਮਿਲਣ ਆਇਆ ਬਾਦਸ਼ਾਹ, ਕਹਿੰਦਾ ਮਿਲਣਾ ਹੈ। ਪਹਿਰੇਦਾਰ ਕਹਿੰਦਾ ਬਹਿ ਜਾ, ਬੰਦਗੀ ਕਰਦੇ ਨੇ। ਪੀਰ ਜੀ ਬੰਦਗੀ ਦੇ ਵਿੱਚ ਲੀਨ ਹਨ। ਤੇ ਥੋੜੇ ਸਮੇਂ ਬਾਅਦ ਫਿਰ ਕਹਿੰਦਾ ਮੈਂ ਬਾਦਸ਼ਾਹ ਹਾਂ। ਉਹ ਕਹਿੰਦੇ ਬਹਿ ਜਾ ਫਿਰ, ਜੇ ਤੂੰ ਬਾਦਸ਼ਾਹ ਕੋਈ ਗੱਲ ਨਹੀਂ, ਸਾਈਂ ਜੀ ਬਾਹਰ ਆਉਣਗੇ ਤੇ ਤੈਨੂੰ ਮਿਲ ਲੈਣਗੇ। ਤੇ ਕੁਝ ਸਮਾਂ ਇਦਾਂ ਹੀ ਗੁਜ਼ਰ ਗਿਆ, ਜਦੋਂ ਕਾਫੀ ਸਮੇਂ ਬਾਅਦ ਸਾਈਂ ਜੀ ਬਾਹਰ ਆਏ ਨਾ, ਸਾਈਂ ਮੀਆਂ ਮੀਰ ਜੀ, ਤੇ ਕਹਿੰਦੇ ਨੇ ਜਹਾਂਗੀਰ ਨੇ ਇੱਕ ਸਵਾਲ ਕੀਤਾ, ਕਹਿੰਦਾ ਤੁਹਾਡੇ ਵਰਗੇ ਸੰਤਾਂ ਨੂੰ ਵੀ ਪਹਿਰੇਦਾਰ ਖੜਾਉਣੇ ਪੈਂਦੇ ਆ, ਤੁਹਾਡੇ ਵਰਗੇ ਫਕੀਰਾਂ ਨੂੰ ਵੀ ਪਹਿਰੇਦਾਰ ਖੜਾਉਣੇ ਪੈਂਦੇ ਆ। ਅੱਗੋਂ ਸਾਈਂ ਜੀ ਬੇਪਰਵਾਹ ਨੇ, ਨਿਰਭਉ ਰਹੇ, ਨਿਰਭਉ ਹਨ। ਕਹਿੰਦੇ ਤਾਂ ਖੜੇ ਕਰਨੇ ਪੈਂਦੇ ਆ, ਤੇਰੇ ਵਰਗੇ ਕੁੱਤੇ ਟਿਕਣ ਨਹੀਂ ਦਿੰਦੇ। ਬੋਲੋ ਸਤਨਾਮ। ਕੁੱਤਾ ਕਹਿ ਦਿੱਤਾ, ਤੇਰੇ ਵਰਗੇ ਕੁੱਤਿਆਂ ਤੋਂ ਖੜਾਉਣੇ ਪੈਂਦੇ ਆ ਪਹਿਰੇਦਾਰ। ਤੇ ਇਸ ਕਰਕੇ ਜਿਹੜੀ ਬੰਦਗੀ ਕਰਨ ਵਾਲੀਆਂ ਰੂਹਾਂ ਹੁੰਦੀਆਂ ਨੇ, ਜਿਹੜੇ ਮਾਲਕ ਦੇ ਉਪਦੇਸ਼ ਵਿੱਚ ਲੀਨ ਨੇ, ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ, ਭਾਵੇਂ ਦੁਨੀਆ ਦਾ ਬਾਦਸ਼ਾਹ ਹੋਵੇ, ਦੁਨੀਆ ਦਾ ਬਾਦਸ਼ਾਹ ਹੋਵੇ। ਪਾਤਸ਼ਾਹ ਜੀ ਕਹਿੰਦੇ ਨਿਰਭਉ ਰਹੈ ਸਦਾ ਲਿਵ ਏਕੈ। ਮਹਾਰਾਜ ਜੀ ਕਹਿੰਦੇ ਜਿਹੜੇ ਪਰਮਾਤਮਾ ਦੇ ਵਿੱਚ ਸੁਰਤ ਜੋੜੀ ਹੋਈ ਹੈ, ਉਹ ਨਿਰਭਉ ਹਨ। ਉਹ।